ਯਾਰ, ਇਹ ਪੱਚੀ ਈਅਰ ਓਲਡ ਕਿਉਂ ਲੱਗਦੇ ਆ? ਸਾਡੇ ਤੋਂ ਵੀ ਯੰਗ ਲੱਗਦੇ ਆ।
ਮੈਂ ਹੈ twenty-five year old.
He is twenty-five.
I am.
ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਗਿੱਪੀ ਭਾਜੀ ਨਾਲ? ਕਿਉਂਕਿ ਇੱਕ ਫਨੀ ਜੇ ਬੰਦੇ ਨੇ, ਜਿਵੇਂ ਵੀ ਇਹਨਾਂ ਦਾ ਇੱਕ ਇਹਨਾਂ ਦੇ ਇੱਕ ਜ- ਜਿਹੜਾ ਵੀ ਕੰਮ ਕਰਦੇ ਨੇ, ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਬਾਈ ਨੇ ਜਦੋਂ ਵਾਲਾਂ ਦਾ ਸਟਾਈਲ ਜਿਹਾ ਕੱਢਿਆ ਸੀ ਤਾਂ ਮੈਂ ਵੀ ਖੜੇ ਕਰ ਲਏ। ਉਹ ਮੈਨੂੰ ਘਰ ਦੇ ਕਹਿੰਦੇ ਕਿਸੇ ਦੀ ਅੱਖ ਉੱਖ ਨਾ ਕੱਢ ਦੀ, ਜੈਲ ਜੀ ਲਾ ਲੈਂਦੇ ਸੀ।
ਮੈਂ ਐਕਚੁਅਲੀ ਅੱਜ ਹੀ ਕਹਿ ਕੇ ਹਟੀ ਆਪਣੀ ਕਜ਼ਨ ਨੂੰ ਜੋ ਗਿੱਪੀ ਸਰ ਲੰਘੇ, ਮੈਂ ਕਿ ਯਾਰ, ਇਹ ਪੱਚੀ ਈਅਰ ਓਲਡ ਕਿਉਂ ਲੱਗਦੇ ਆ? ਸਾਡੇ ਤੋਂ ਵੀ ਯੰਗ ਲੱਗਦੇ ਆ।
ਮੈਂ ਹੈ twenty-five year old.
He is twenty-five.
I am.
He is twenty-five. ਇਹ ਉੱਥੇ ਹੀ ਸਟਕ ਨੇ, ਉਸ ਏਜ ਤੇ ਹੀ ਸਟਕ ਨੇ।
ਜੈਲਸੀ ਫੀਲ ਕਰ ਰਹੇ ਹੋ?
ਥੋੜੀ ਜੀ, ਥੋੜੀ ਜੀ, ਥੋੜੀ ਜੀ।
ਜੈਲਸੀ
ਚੜੇਲ ਕਰੇ ਤਾਂ ਕਰੇ, ਤੁਸੀਂ ਕਿਉਂ ਕਰੋ ਵੀ ਜੈਲਸੀ?
ਨਹੀਂ, ਹੀ ਸੋ ਚਿਲ, ਲਾਈਕ ਮਤਲਬ ਉਹ ਰਹਿੰਦੇ,
ਹੈਗੀ ਤਾਂ ਅੰਦਰੋਂ ਔਰਤ ਹੀ।
ਉਹ ਬਹੁਤ ਚਿਲ ਨੇ, ਚਿਲ।
ਨਹੀਂ ਚੱਲ ਆਪਾਂ ਅ, ਚਲੋ ਜਨਾਨੀ ਪਾਰਟ ਦੇ ਗੱਲ ਕਰਦੇ ਹਾਂ ਹੁਣ। ਜਨਾਨੀਆਂ ਕਹਿੰਦੇ ਨੇ ਵਾਕਈ ਚੁਗਲੀਆਂ ਚਗਲੀਆਂ ਜਿਹੜੀਆਂ ਹੁੰਦੀਆਂ ਨੇ, ਉਹ ਇੱਕ ਚੜੇਲ ਦਾ ਰੂਪ ਹੀ ਹੁੰਦਾ ਜੇਕਰ ਅਸਲ ਜ਼ਿੰਦਗੀ ਦੀ ਗੱਲ ਕਰੀ। ਬਾਕੀ ਕਿ ਜਨਾਨੀ ਬਿਨਾਂ ਸਰਦਾ ਵੀ ਨਹੀਂ।
ਜੀ, ਚੁਗਲੀਆਂ ਬਿਨਾ ਨਹੀਂ, ਅਸੀਂ ਤਾਂ ਨਹੀਂ ਚੁਗਲੀਆਂ ਕੀਤੀਆਂ।
ਹਾਂ।
ਮੈਂ ਤਾਂ ਸਰਗੁਣ ਨੂੰ ਟੈਨਸ਼ਨ 'ਚ ਹੀ ਦੇਖਿਆ ਆ, ਹੋਰ ਤਾਂ ਸਰਗੁਣ ਚੁਗਲੀਆਂ ਤਾਂ ਨਹੀਂ ਕਰਦੀ ਹੈਗੀ ਬਿਲਕੁਲ ਵੀ। ਸਰਗੁਣ ਕੰਮ ਕਰਦੀ ਹੈ, she doesn't do ਚੁਗਲੀਆਂ।
ਹਾਂ, ਪਰ ਚੁਗਲੀਆਂ ਨਹੀਂ ਕਰਦੇ, ਪਰ ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ। ਮੈਨੂੰ ਹੁੰਦਾ ਕੋਈ ਮੈਨੂੰ ਦੱਸੇ। ਮੈਂ ਲੋਕਾਂ ਨੂੰ ਫੋਨ ਕਰਕੇ ਇਹ ਨਹੀਂ, ਕੋਈ ਚੁਗਲੀ ਹੈ ਮੈਨੂੰ ਦੱਸੋ, <laughs> ਕੋਈ ਹੁੰਦੀ ਨਹੀਂ।
ਯਾਰ, ਇਹ ਪੱਚੀ ਈਅਰ ਓਲਡ ਕਿਉਂ ਲੱਗਦੇ ਆ? ਸਾਡੇ ਤੋਂ ਵੀ ਯੰਗ ਲੱਗਦੇ ਆ।
ਮੈਂ ਹੈ twenty-five year old.
He is twenty-five.
I am.
ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਗਿੱਪੀ ਭਾਜੀ ਨਾਲ? ਕਿਉਂਕਿ ਇੱਕ ਫਨੀ ਜੇ ਬੰਦੇ ਨੇ, ਜਿਵੇਂ ਵੀ ਇਹਨਾਂ ਦਾ ਇੱਕ ਇਹਨਾਂ ਦੇ ਇੱਕ ਜ- ਜਿਹੜਾ ਵੀ ਕੰਮ ਕਰਦੇ ਨੇ, ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਬਾਈ ਨੇ ਜਦੋਂ ਵਾਲਾਂ ਦਾ ਸਟਾਈਲ ਜਿਹਾ ਕੱਢਿਆ ਸੀ ਤਾਂ ਮੈਂ ਵੀ ਖੜੇ ਕਰ ਲਏ। ਉਹ ਮੈਨੂੰ ਘਰ ਦੇ ਕਹਿੰਦੇ ਕਿਸੇ ਦੀ ਅੱਖ ਉੱਖ ਨਾ ਕੱਢ ਦੀ, ਜੈਲ ਜੀ ਲਾ ਲੈਂਦੇ ਸੀ।
ਮੈਂ ਐਕਚੁਅਲੀ ਅੱਜ ਹੀ ਕਹਿ ਕੇ ਹਟੀ ਆਪਣੀ ਕਜ਼ਨ ਨੂੰ ਜੋ ਗਿੱਪੀ ਸਰ ਲੰਘੇ, ਮੈਂ ਕਿ ਯਾਰ, ਇਹ ਪੱਚੀ ਈਅਰ ਓਲਡ ਕਿਉਂ ਲੱਗਦੇ ਆ? ਸਾਡੇ ਤੋਂ ਵੀ ਯੰਗ ਲੱਗਦੇ ਆ।
ਮੈਂ ਹੈ twenty-five year old.
He is twenty-five.
I am.
He is twenty-five. ਇਹ ਉੱਥੇ ਹੀ ਸਟਕ ਨੇ, ਉਸ ਏਜ ਤੇ ਹੀ ਸਟਕ ਨੇ।
ਜੈਲਸੀ ਫੀਲ ਕਰ ਰਹੇ ਹੋ?
ਥੋੜੀ ਜੀ, ਥੋੜੀ ਜੀ, ਥੋੜੀ ਜੀ।
ਜੈਲਸੀ
ਚੜੇਲ ਕਰੇ ਤਾਂ ਕਰੇ, ਤੁਸੀਂ ਕਿਉਂ ਕਰੋ ਵੀ ਜੈਲਸੀ?
ਨਹੀਂ, ਹੀ ਸੋ ਚਿਲ, ਲਾਈਕ ਮਤਲਬ ਉਹ ਰਹਿੰਦੇ,
ਹੈਗੀ ਤਾਂ ਅੰਦਰੋਂ ਔਰਤ ਹੀ।
ਉਹ ਬਹੁਤ ਚਿਲ ਨੇ, ਚਿਲ।
ਨਹੀਂ ਚੱਲ ਆਪਾਂ ਅ, ਚਲੋ ਜਨਾਨੀ ਪਾਰਟ ਦੇ ਗੱਲ ਕਰਦੇ ਹਾਂ ਹੁਣ। ਜਨਾਨੀਆਂ ਕਹਿੰਦੇ ਨੇ ਵਾਕਈ ਚੁਗਲੀਆਂ ਚਗਲੀਆਂ ਜਿਹੜੀਆਂ ਹੁੰਦੀਆਂ ਨੇ, ਉਹ ਇੱਕ ਚੜੇਲ ਦਾ ਰੂਪ ਹੀ ਹੁੰਦਾ ਜੇਕਰ ਅਸਲ ਜ਼ਿੰਦਗੀ ਦੀ ਗੱਲ ਕਰੀ। ਬਾਕੀ ਕਿ ਜਨਾਨੀ ਬਿਨਾਂ ਸਰਦਾ ਵੀ ਨਹੀਂ।
ਜੀ, ਚੁਗਲੀਆਂ ਬਿਨਾ ਨਹੀਂ, ਅਸੀਂ ਤਾਂ ਨਹੀਂ ਚੁਗਲੀਆਂ ਕੀਤੀਆਂ।
ਹਾਂ।
ਮੈਂ ਤਾਂ ਸਰਗੁਣ ਨੂੰ ਟੈਨਸ਼ਨ 'ਚ ਹੀ ਦੇਖਿਆ ਆ, ਹੋਰ ਤਾਂ ਸਰਗੁਣ ਚੁਗਲੀਆਂ ਤਾਂ ਨਹੀਂ ਕਰਦੀ ਹੈਗੀ ਬਿਲਕੁਲ ਵੀ। ਸਰਗੁਣ ਕੰਮ ਕਰਦੀ ਹੈ, she doesn't do ਚੁਗਲੀਆਂ।
ਹਾਂ, ਪਰ ਚੁਗਲੀਆਂ ਨਹੀਂ ਕਰਦੇ, ਪਰ ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ। ਮੈਨੂੰ ਹੁੰਦਾ ਕੋਈ ਮੈਨੂੰ ਦੱਸੇ। ਮੈਂ ਲੋਕਾਂ ਨੂੰ ਫੋਨ ਕਰਕੇ ਇਹ ਨਹੀਂ, ਕੋਈ ਚੁਗਲੀ ਹੈ ਮੈਨੂੰ ਦੱਸੋ, <laughs> ਕੋਈ ਹੁੰਦੀ ਨਹੀਂ।
ਯਾਰ, ਇਹ ਪੱਚੀ ਈਅਰ ਓਲਡ ਕਿਉਂ ਲੱਗਦੇ ਆ? ਸਾਡੇ ਤੋਂ ਵੀ ਯੰਗ ਲੱਗਦੇ ਆ।
ਮੈਂ ਹੈ twenty-five year old.
He is twenty-five.
I am.
ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਗਿੱਪੀ ਭਾਜੀ ਨਾਲ, ਕਿਉਂਕਿ ਇੱਕ ਫਨੀ ਜੇ ਬੰਦੇ ਨੇ, ਜਿਵੇਂ ਵੀ ਇਹਨਾਂ ਦਾ ਇੱਕ ਇਹਨਾਂ ਦੇ ਇੱਕ ਜ- ਜਿਹੜਾ ਵੀ ਕੰਮ ਕਰਦੇ ਨੇ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਬਾਈ ਨੇ ਜਦੋਂ ਵਾਲਾਂ ਦਾ ਸਟਾਈਲ ਜਿਹਾ ਕੱਢਿਆ ਸੀ ਤਾਂ ਮੈਂ ਵੀ ਖੜੇ ਕਰ ਲਏ। ਉਹ ਮੈਨੂੰ ਘਰ ਦੇ ਕਹਿੰਦੇ ਕਿਸੇ ਦੀ ਅੱਖ ਉੱਖ ਨਾ ਕੱਢ ਦੀ, ਜੈਲ ਜੀ ਲਾ ਲੈਂਦੇ ਸੀ।
ਮੈਂ ਐਕਚੁਅਲੀ ਅੱਜ ਹੀ ਕਹਿ ਕੇ ਹਟੀ ਆਪਣੀ ਕਜ਼ਨ ਨੂੰ ਜੋ ਗਿੱਪੀ ਸਰ ਲੰਘੇ, ਮੈਂ ਕਿ ਯਾਰ ਇਹ ਪੱਚੀ ਈਅਰ ਓਲਡ ਕਿਉਂ ਲੱਗਦੇ ਆ, ਸਾਡੇ ਤੋਂ ਵੀ ਯੰਗ ਲੱਗਦੇ ਆ।
ਮੈਂ ਹੈ twenty-five year old.
He is twenty-five.
I am.
He is twenty-five. ਇਹ ਉੱਥੇ ਹੀ ਸਟਕ ਨੇ, ਉਸ ਏਜ ਤੇ ਹੀ ਸਟਕ ਨੇ।
ਜੈਲਸੀ ਫੀਲ ਕਰ ਰਹੇ ਹੋ?
ਥੋੜੀ ਜੀ, ਥੋੜੀ ਜੀ, ਥੋੜੀ ਜੀ।
ਜੈਲਸੀ
ਚੜੇਲ ਕਰੇ ਤਾਂ ਕਰੇ, ਤੁਸੀਂ ਕਿਉਂ ਕਰੋ ਵੀ ਜੈਲਸੀ?
ਨਹੀਂ, ਹੀ ਸੋ ਚਿਲ, ਲਾਈਕ ਮਤਲਬ ਉਹ ਰਹਿੰਦੇ,
ਹੈਗੀ ਤਾਂ ਅੰਦਰੋਂ ਔਰਤ ਹੀ।
ਉਹ ਬਹੁਤ ਚਿਲ ਨੇ, ਚਿਲ।
ਨਹੀਂ ਚੱਲ ਆਪਾਂ ਅ, ਚਲੋ ਜਨਾਨੀ ਪਾਰਟ ਦੇ ਗੱਲ ਕਰਦੇ ਹਾਂ ਹੁਣ। ਜਨਾਨੀਆਂ ਕਹਿੰਦੇ ਨੇ ਵਾਕਈ ਚੁਗਲੀਆਂ ਚਗਲੀਆਂ ਜਿਹੜੀਆਂ ਹੁੰਦੀਆਂ ਨੇ ਉਹ ਇੱਕ ਚੜੇਲ ਦਾ ਰੂਪ ਹੀ ਹੁੰਦਾ ਜੇਕਰ ਅਸਲ ਜ਼ਿੰਦਗੀ ਦੀ ਗੱਲ ਕਰੀ, ਬਾਕੀ ਕਿ ਜਨਾਨੀ ਬਿਨਾਂ ਸਰਦਾ ਵੀ ਨਹੀਂ।
ਜੀ, ਚੁਗਲੀਆਂ ਬਿਨਾ ਨਹੀਂ, ਅਸੀਂ ਤਾਂ ਨਹੀਂ ਚੁਗਲੀਆਂ ਕੀਤੀਆਂ।
ਹਾਂ।
ਮੈਂ ਤਾਂ ਸਰਗੁਣ ਨੂੰ ਟੈਨਸ਼ਨ 'ਚ ਹੀ ਦੇਖਿਆ ਆ, ਹੋਰ ਤਾਂ ਸਰਗੁਣ ਚੁਗਲੀਆਂ ਤਾਂ ਨਹੀਂ ਕਰਦੀ ਹੈਗੀ ਬਿਲਕੁਲ ਵੀ। ਸਰਗੁਣ ਕੰਮ ਕਰਦੀ ਹੈ, she doesn't do ਚੁਗਲੀਆਂ।
ਹਾਂ, ਪਰ ਚੁਗਲੀਆਂ ਨਹੀਂ ਕਰਦੇ, ਪਰ ਮੈਨੂੰ ਚੁਗਲੀਆਂ 'ਚ ਮਜ਼ਾ ਬਹੁਤ ਆਉਂਦਾ ਹੈ। ਮੇਰੇ ਕੋਲ ਨਹੀਂ ਹੁੰਦੀਆਂ, ਪਰ ਜੇ ਕੋਈ ਮੈਨੂੰ ਦੱਸ ਦੇ, ਮੈਨੂੰ ਕੋਈ ਦੇ ਦੇ, ਮੈਂ ਬਹੁਤ ਖੁਸ਼ੀ-ਖੁਸ਼ੀ ਸੁਣਦੀ ਹਾਂ। ਮੈਨੂੰ ਹੁੰਦਾ ਕੋਈ ਮੈਨੂੰ ਦੱਸੇ। ਮੈਂ ਲੋਕਾਂ ਨੂੰ ਫੋਨ ਕਰਕੇ ਇਹ ਨਹੀਂ ਕੋਈ ਚੁਗਲੀ ਹੈ ਮੈਨੂੰ ਦੱਸੋ, <laughs> ਕੋਈ ਹੁੰਦੀ ਨਹੀਂ।